1849 ਤੋਂ ਬਾਅਦ ਜਦੋਂ ਸਿੱਖ ਰਾਜ ਦਾ ਸੂਰਜ ਡੁੱਬਦਾ, ਬਾਬਾ ਨਰੰਗਾਬਾਦ ਵਾਲੇ ਤੇ ਕੂਕੇ ਬਾਬੇ ਰਾਮ ਸਿੰਘ ਹੁਣੀ, ਗਦਰੀ ਬਾਬੇ, 19-20 ਸਾਲ ਦਾ ਸਾਡਾ ਕਰਤਾਰ ਸਿੰਘ ਸਰਾਭਾ, ਜਿੰਨੇ ਸਾਡੇ ਬਲਕਾਰੀ ਬੱਬਰ ਅਕਾਲੀ ਲਹਿਰ ਆ, ਗੁਰਦੁਆਰਾ ਸੁਧਾਰ ਲਹਿਰ, ਜਿਹਦੇ ਵਿੱਚੋਂ ਅਕਾਲੀ ਲਹਿਰ ਨਿਕਲੀ, ਜਿਹਦੇ ਵਿੱਚੋਂ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪਦਵੀ, ਤੇ ਜਿਹਦੇ ਵਿੱਚੋਂ ਸਾਡੇ ਕੋਲ ਇਹ ਉਹ ਖਜ਼ਾਨਾ ਆਇਆ ਜਿਹਦੇ ਵਿੱਚੋਂ ਅੱਜ ਅਸੀਂ ਇੰਨੇ ਜੋਗੇ ਹੋ ਗਏ ਆ ਕਿ ਆਹ ਸਮਾਗਮ ਕਰਨ ਜੋਗੇ ਆ। ਅੱਜ ਅਸੀਂ ਇਹ ਮੰਨ ਲਈਏ ਕਿ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਪੂਰਨ ਤੌਰ ਤੇ ਨਹੀਂ ਨਿਭਾ ਪਾ ਰਹੇ। ਨਹੀਂ ਆਹ ਪ੍ਰੋਗਰਾਮ ਜਿਹੜਾ ਹੈਗਾ ਪਿਛਲੇ ਸਦੀਆਂ ਤੋਂ, ਸਾਲਾਂ ਤੋਂ ਚੱਲਦਾ ਹੁੰਦਾ, ਇੱਥੇ ਮਣਾਂ ਮੂੰਹ ਸੰਗਤ ਜੁੜਦੀ, ਪਰ ਆਪਾਂ ਦੇਰ ਆਏ ਦਰੁਸਤ ਆਏ ਵਾਲੀ ਗੱਲ ਰੱਖੀਏ, ਅਗਲੇ ਸਾਲ ਨੂੰ ਆਹ ਸਮਾਗਮ ਗਹਿ ਗੱਡਮਾ ਕਰੀਏ। ਆਹ ਨਾਲ ਇੱਥੇ ਇੱਕ ਪੈਨੋਰਮਾ ਬਣਾਇਆ ਹੋਇਆ। ਮੇਰੇ ਮਿੱਤਰ ਚਾਰੇ ਚੋਂ ਕੈਨੇਡਾ, ਅਮਰੀਕਾ ਤੋਂ ਸਿਆਲਾਂ 'ਚ ਆਪਣੇ ਬਹੁਤ ਆਉਂਦੇ ਆ। ਹਰੇਕ ਨੂੰ ਮੈਂ ਕਹਿੰਦਾ ਹੁੰਨਾ, ਇੱਕ ਵਾਰੀ ਉਹ ਦੇਖ ਕੇ ਆਓ, ਦਰਸ਼ਨ ਕਰਕੇ ਆਓ, ਤੁਹਾਨੂੰ ਪਤਾ ਲੱਗੇ ਤੁਸੀਂ ਗਵਾਇਆ ਕੀ ਆ। ਜਿੰਨਾ ਟਾਈਮ ਆਪਾਂ ਨੂੰ ਘਰ 'ਚ ਕੋਈ ਚੀਜ਼ ਜਦੋਂ ਆਪਣਾ ਗਵਾਚੀ ਹੁੰਦੀ ਆ, ਜਦੋਂ ਤੱਕ ਉਹਦਾ ਅਹਿਸਾਸ ਨਹੀਂ ਨਾ ਹੁੰਦਾ, ਪਿਓ ਤੇ ਮਾਂ ਜਦੋਂ ਚਲੇ ਜਾਂਦੇ ਆ ਉਦੋਂ ਪਤਾ ਲੱਗਦਾ ਨਾ, ਉਵੇਂ ਆਪਣੇ ਅੰਦਰ ਉਹ ਤੜਪ ਜਾਗਣੀ ਚਾਹੀਦੀ ਆ। ਫੇਰ ਆਪਾਂ ਨੂੰ ਨਿੱਕੀ ਨਿੱਕੀ ਗੱਲ ਦੀ ਅਹਿਮੀਅਤ ਪਤਾ ਲੱਗੂ, ਆਪਾਂ ਉਸ ਪਾਸੇ ਨੂੰ ਜਾਵਾਂਗੇ ਜਿਹੜੀ ਚੀਜ਼ ਆਪਾਂ ਗਵਾ ਚੁੱਕੇ ਆ।